ਤੇ ਮੈਂ ਤਾਂ ਸਕੂਲਾਂ ਵਾਲਿਆਂ ਨੂੰ ਵੀ ਬੇਨਤੀ ਕਰੂੰਗਾ ਵੀ ਯਾਰ ਕੁਝ ਕੁ ਪੈਸਿਆਂ ਵਾਸਤੇ ਵਿਕਿਆ ਨਾ ਕਰੋ, ਆਪਦੀਆਂ ਤਨਖਾਹਾਂ ਵਾਸਤੇ ਵਿਕਿਆ ਨਾ ਕਰੋ, ਡਰਿਆ ਨਾ ਕਰੋ।
ਹੂੰ। ਹੂੰ।
ਜੇ ਜਿੰਨੇ ਕੁ ਯੋਗਤਾ ਹੈ ਸਹੀ ਢੰਗ ਨਾਲ, ਜੇ ਨਹੀਂ ਹੈਗੀ ਸੰਗੋ ਨਾ, ਪੁੱਛ ਲਓ।
ਹੂੰ।
ਕਦੇ ਕਦੇ ਨਹੀਂ ਹੁੰਦੀ, ਬਾਅਦ ਚ ਜਾਗਦੀ ਹੈ ਯੋਗਤਾ ਬੰਦੇ ਦੀ।
ਹੂੰ।
ਬਹੁਤੇ ਘੱਟ ਪੜ੍ਹੇ ਹੁੰਦੇ ਨੇ, ਗੱਲ ਕਰ ਸਕੂਲ 'ਚ ਜਾ ਕੇ ਜਦੋਂ ਉਹਨਾਂ ਦਾ ਮੋਹ ਜਾਗਦਾ ਤਾਂ ਬਹੁਤ ਪੜ੍ਹ ਜਾਂਦੇ ਨੇ ਉਹ।
ਹੂੰ। ਜੀ।
ਕਿਤਾਬਾਂ ਦਾ ਅਧਿਆਪਕ ਦਾ ਫਰਜ਼ ਬਣਦਾ ਕਿਤਾਬ ਦਾ ਖਹਿੜਾ ਨਾ ਛੱਡੇ, ਜਿੱਥੇ ਵੀ ਜਾਂਦਾ ਆਦਤ ਬਣਾਓ ਲੈ ਕੇ ਆਉਣ ਦੀ ਕਿਤਾਬ, ਤੇ ਨਵੀਂ ਕਿਤਾਬ ਵਿਦਿਆਰਥੀਆਂ ਨਾਲ ਜ਼ਰੂਰ ਸਾਂਝੀ ਕਰਨੀ ਚਾਹੀਦੀ ਹੈ।
ਹੂੰ। ਹੂੰ। ਹੂੰ।
ਤੇ ਮਾਪਿਆਂ ਦਾ ਵੀ ਹੱਕ ਬਣਦਾ ਵੀ ਉਹ ਵਿਦਿਆਰਥੀਆਂ ਨੂੰ ਕੁਰਕੁਰੇ ਚਿਪਸ ਤੇ ਸਟਿੰਗ ਸਟੁੰਗ ਲੈ ਕੇ ਦੇਣ ਦੀ ਥਾਂ ਤੇ ਕਦੇ ਕਦੇ ਕੋਈ ਕਿਤਾਬ ਲੈ ਜਿਆ ਕਰਨ। ਬਹੁਤੇ ਮਾਪੇ ਕਿਸੇ ਲਾਇਬ੍ਰੇਰੀ 'ਚ ਕਿਸੇ ਦੁਕਾਨ 'ਤੇ ਜਾਂਦੇ ਹੀ ਨਹੀਂ।
ਹਾਂ। ਬਿਲਕੁਲ।
ਫਿਰ ਇਹ ਕਮਿਸ਼ਨ ਖਾਣਾ ਸਾਡੇ ਸਕੂਲ ਵਾਲੇ ਬੰਦ ਕਰਨਗੇ ਜੇ ਤੁਸੀਂ ਆਪ ਕਿਤਾਬਾਂ ਖਰੀਦਣ ਲੱਗ ਗਏ ਤੇ ਕਿਤਾਬਾਂ ਪੜ੍ਹ ਕੇ ਵਿਚਾਰਨ ਲੱਗ ਗਏ।
ਹੂੰ। ਹੂੰ।
ਹਿੰਮਤ ਪੈਦਾ ਕਰਨੀ ਪਊ, ਸੱਚਾਈ ਲਿਆਉਣੀ ਪਊ।
ਹੂੰ।
ਕੱਲੀਆਂ ਗੱਲਾਂ 'ਚ ਸੱਚ ਝੂਠ ਤੇ ਆਪਣਾ ਮੱਥੇ ਟੇਕਣ ਨਾਲ ਇਕੱਲੇ ਸੱਚ ਪੈਦਾ ਨਹੀਂ ਹੁੰਦੇ।
ਹੂੰ।
ਸੱਚ ਪੈਦਾ ਕਰਨ ਵਾਸਤੇ ਹਿੰਮਤ ਲਿਆਉਣੀ ਪਊਗੀ ਤੇ ਉਹ ਰਾਹ 'ਤੇ ਤੁਰਨਾ ਪਊਗਾ ਬੱਚਿਆਂ ਨੂੰ ਖਾਸ ਕਰਕੇ। ਤੇ ਇਹਨਾਂ ਨੇ ਸਾਂਭਣਾ ਸਾਡਾ। ਮੇਰੀ ਤਾਂ ਬੱਚਿਆਂ ਨੂੰ ਵੀ ਬੇਨਤੀ ਹੈ ਵੀ ਜੇ ਯਾਰ ਤੁਹਾਨੂੰ ਚੰਗਾ ਨਹੀਂ ਲੱਗਦਾ ਹੁੰਦਾ, ਤੁਹਾਨੂੰ ਲੱਗਦਾ ਵੀ ਮੇਰੇ ਲੈਵਲ ਦਾ ਸਕੂਲ ਨਹੀਂ ਜਾਂ ਮੇਰੇ ਨਾਲ ਬਿਨਾਂ ਗੱਲ ਤੋਂ ਧੱਕੇ ਨਾਲ ਉਹ ਕੰਮ ਹੋ ਰਿਹਾ, ਤਾਂ ਤੁਹਾਨੂੰ ਬਗਾਵਤ ਕਰ ਦੇਣੀ ਚਾਹੀਦੀ ਹੈ। ਬਗਾਵਤ ਇਹ ਨਹੀਂ ਹੁੰਦੀ ਵੀ ਘਰੋਂ ਭੱਜ ਗਿਆ, ਲੜਾਈ ਕਰ ਲਈ। ਸ਼ਬਦਾਂ ਦੀ ਬਗਾਵਤ ਵੀ ਹੋ ਸਕਦੀ ਹੈ ਵੀ ਕਹਦੇ ਬਾਪੂ ਛੱਡ ਚਾਹੇ ਜਿੱਥੇ ਮਰਜ਼ੀ ਆਇਆ ਕਰ, ਗੱਲ ਕਰ, ਮਨ ਨਹੀਂ ਕਰਦਾ, ਅੰਦਰ ਨਹੀਂ ਪੈ ਰਿਹਾ, ਇੱਧਰੋਂ ਪੈਂਦੀ ਹੈ ਇੱਧਰ ਨਿਕਲ ਜਾਂਦੀ ਹੈ।
ਹੂੰ।
ਤਾਂ ਬੱਚਿਆਂ ਨੂੰ ਵੀ ਇਹ ਚਾਹੀਦਾ, ਜੇ ਬੌਧਿਕ ਤੌਰ 'ਤੇ ਆਪਣੀਆਂ ਗੱਲਾਂ ਕੋਈ ਸੁਣਦੇ ਨੇ ਨਾ, ਉਹਨਾਂ ਨੂੰ ਇਹ ਚਾਹੀਦਾ ਵੀ ਮਾਪਿਆਂ ਨੂੰ ਦਿਲ ਦੀਆਂ ਗੱਲਾਂ ਦੱਸਣ।
ਹੂੰ। ਹੂੰ। ਹੂੰ।
ਇਹ ਨਹੀਂ ਹੈ ਵੀ ਨੋਟ 'ਚ ਹੀ ਦੱਸਣ ਵੀ ਮੈਂ ਤਾਂ ਇਹ ਜਿਹਾ ਸੀ ਤੇ ਮਾਂ ਪਿਓ ਫਿਰ ਲਾਸ਼ਾਂ ਦੇ ਕੋਲੇ ਬੈਠੇ ਰੋਈ ਜਾਣ।
ਬਿਲਕੁਲ।
ਇਸ ਤਰ੍ਹਾਂ ਦੀਆਂ ਸਥਿਤੀਆਂ ਚੰਗੀਆਂ ਨਹੀਂ। ਉਹਨਾਂ ਨੂੰ ਪਹਿਲਾਂ ਹੀ ਦੱਸ ਦੇਣੀ ਚਾਹੀਦੀ ਆਪਦੇ ਦਿਲ ਦੀ ਗੱਲ।
ਹੂੰ।